ਸਤਿ ਸ਼੍ਰੀ ਅਕਾਲ ਜੀ, ਨਵੇਂ ਬਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ, ਹਾਰਦਿਕ ਸਵਾਗਤ ਤੁਹਾਡਾ ਸਾਰਿਆਂ ਦਾ। ਅੱਜ ਚੱਲੇ ਆ ਮੇਰੀ ਮਾਸੀ ਕੋਲੇ। ਅੱਜ ਚੱਲੇ ਆ ਸਾਡੇ ਮੁੰਡਾ ਮਾਸੀ ਦਾ, ਨਹੀਂ ਮੁੰਡਾ ਮਾਸੀ ਦਾ, ਮੁੰਡਾ ਮਾਸੀ ਦਾ, ਉਹਨੂੰ ਮਿਲਣ ਚੱਲੇ ਆ ਅੱਜ। ਤੇ ਨਾਲ ਆ ਮੇਰਾ ਭਰਾ ਸੁੱਖੀ, ਮੁੰਡਾ ਮਾਮੇ ਦਾ।
ਤੇ ਮੈਂ ਚੱਲਿਆ ਆਪਣੀ ਭੂਆ ਘਰ।
ਭੂਆ ਘਰ ਕੀ ਲੈ ਕੇ ਚੱਲਿਆ?
ਲੋਹੜੀ।
ਅੱਜ ਇਹ ਲੋਹੜੀ ਦੇਣ ਚੱਲਿਆ ਆਪਣੀ ਭੂਆ ਨੂੰ। ਪਤੰਦਰ ਨੇ ਮੈਨੂੰ ਵੀ ਚੱਕ ਲਿਆ, ਕਹਿੰਦਾ ਨਾਲ ਹੀ ਚੱਲ। ਇੱਕ ਆਹ ਬੰਤ ਵੀ ਆ, ਬੰਤ ਫੋਟੋ ਨਹੀਂ ਦਿਖਾਉਣੀ, ਛੋਟਾ ਬੰਤ। ਕੀ ਹਾਲ ਆ ਛੋਟੇ ਬੰਤ?
ਠੀਕ ਹੈ।
ਆ ਬੜੀਆ ਬੜੀਆ ਬੜੀਆ। ਅੱਜ ਕਿੱਥੇ ਚੱਲਿਆ ਬੰਤ?
ਆ ਮੈਂ ਚੱਲਿਆ ਲੁਧਿਆਣੇ।
ਲੁਧਿਆਣੇ ਕੀ ਕਰਨ ਚੱਲਿਆ ਬੰਤ ਉੱਥੇ?
ਲੋਹੜੀ ਦੇਣ।
ਹੈ?
ਲੋਹੜੀ ਦੇਣ।
ਲੋਹੜੀ ਦੇਣ ਚੱਲਿਆ ਹੈ। ਚੱਲ ਹੋਰ ਘਰ ਪਰਿਵਾਰ ਵਧੀਆ ਬੰਤ ਤੇਰਾ?
ਮੈਂ ਕਿਹਾ ਜਮਾ ਓਕੇ, ਮਿਰਜ਼ਾਪੁਰ ਚੱਲਾਂਗੇ ਇਸ ਤੋਂ ਬਾਅਦ।
ਅੱਛਾ ਅੱਛਾ, ਉਹ ਜਿਹੜੀ ਗੱਡੀ ਲੱਤੀ ਸੀ ਬੰਤ ਨਵੀਂ ਆਪਾਂ?
ਉਹ ਤਾਂ ਪਿੰਡ ਚ ਉਦੋਂ ਰੋਟੀ ਨਹੀਂ ਪੱਕੀ।
ਅੱਛਾ।
8 ਸਿਲੰਡਰ ਹੈ।
8 ਸਿਲੰਡਰ ਹੈ, ਸਹੀ ਗੱਲ ਹੈ। ਚਲੋ ਜੀ ਮਿਲਦੇ ਆ, ਪਹੁੰਚਦੇ ਆ ਫਿਰ। ਰਸਤੇ 'ਚ ਧੁੰਦ ਹੈਗੀ ਆ ਥੋੜੀ ਥੋੜੀ, ਮਿੰਨੀ ਮਿੰਨੀ ਧੁੰਦ ਪੈ ਰਹੀ ਆ, ਪਰ ਪਹੁੰਚ ਕੇ ਹੌਲੀ ਹੌਲੀ ਜਾ ਰਹੇ ਆ, ਸਪੀਡ ਟੂ ਸਪੀਡ ਹਨਾ, ਮਾੜੀ ਮਾੜੀ ਮਿੰਨੀ ਮਿੰਨੀ ਸਪੀਡ ਤੇ ਜਾ ਰਹੇ ਆ। ਪਰ ਚਲੋ ਪਹੁੰਚ ਕੇ ਕਰਦੇ ਆ, ਹੈਂ, ਦਿਖਾਉਂਦੇ ਆ ਤੁਹਾਨੂੰ ਮੁੰਡਾ ਮਾਸੀ ਦਾ।
ਲੋ ਮੁੰਡਾ, ਰਾਏਕੋਟ ਪਹੁੰਚ ਗਏ, ਹੈਪੀ ਰਾਏਕੋਟੀ ਦੇ ਸ਼ਹਿਰ।
ਹਾਂ, ਹੈਪੀ ਰਾਏਕੋਟੀ ਦੇ ਹੈਂ।
ਆ ਲੈ ਮੁੜ ਕੇ ਕੱਟ।
ਇੱਧਰ ਆ ਕਰ, ਹੈਪੀ ਰਾਏਕੋਟੀ ਦਾ ਕਹਿੰਦੇ।
ਇਧਰ ਹੈ, ਇਧਰ।
ਇੱਧਰ ਹੈ।
ਆ ਠੀਕ ਹੈ, ਮਿਲਤੇ हैं।
ਛੋਟੇ ਬੰਤ ਪ੍ਰਧਾਨ ਨੂੰ ਲੈ ਕੇ ਚੱਲਾਂਗੇ, ਮਿਲਾ ਕੇ ਲਿਆਵਾਂਗੇ ਯਾਰ ਹੈਪੀ ਰਾਏਕੋਟੀ ਨੂੰ, ਕਿ ਨਹੀਂ?
ਹਾਂ ਹਾਂ, ਜ਼ਰੂਰ।
ਆ ਮਿਲਤੇ हैं ਫਿਰ ਵੀ। ਮਿੱਤਰੋ, ਤੁਹਾਨੂੰ ਕਰਾ ਦਈਏ ਦਰਸ਼ਨ ਅੱਜ ਮਸ਼ਹੂਰ ਗੁਰਦੁਆਰਾ ਟਾਹਲੀਆਣਾ ਸਾਹਿਬ ਰਾਏਕੋਟ। ਆ ਦੇਖੋ, ਕਰੋ ਚੈੱਕ ਵੀ ਮੁੰਡਿਓ। ਆਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅਕਾਲ।
ਅਕਾਲ ਅਕਾਲ।
ਮਿੱਤਰੋ, ਰਾਏਕੋਟ ਦਾ ਬੱਸ ਸਟੈਂਡ ਆ ਗਿਆ, ਹੈਰੀ ਫੂਡ ਜ਼ਿਲ੍ਹਾ। ਵਾਹ ਜੀ ਵਾਹ, ਕਰੋ ਚੈੱਕ।
ਫੁੱਲ ਰੌਣਕ, ਫੁੱਲ ਰੌਣਕਾਂ ਨੇ ਸੌ ਰੋਡ ਤੇ।
ਵਾਹ ਜੀ ਵਾਹ, ਚੈੱਕ ਕਰੋ। ਚਲੋ, ਰਸਤੇ 'ਚ ਆਪਾਂ ਨੂੰ ਟ੍ਰੈਫਿਕ ਨੇ ਘੇਰ ਲਿਆ। ਉਹਨੂੰ ਤਾਂ ਪਹੁੰਚ ਜਾਂਦੇ, ਤੈਨੂੰ ਮਾਛੀ ਵਾਲੇ ਦੇ ਦਰਸ਼ਨ ਕਰਾ ਦੇਣੇ ਸੀਗੇ। ਇੱਥੇ ਮੇਰੇ ਚਾਲੇ ਨੇ ਇੱਥੇ ਹੀ ਘੇਰ ਲਿਆ।
ਮੁੰਡਾ ਮਾਸੀ ਦਾ ਦਿਖਾ ਦੇਣਾ ਸੀ ਹੁਣ ਤੱਕ ਤਾਂ।
ਆ ਮੁੰਡਾ ਮਾਛੀ ਦਾ ਹੁਣ ਤਾਂ ਦਰਸ਼ਨ ਹੋ ਜਾਂਦੇ ਉਹਦੇ।
ਅੱਧਾ ਘੰਟਾ ਹੋ ਗਿਆ ਇੱਥੇ ਫਿਰਦਿਆਂ ਨੂੰ।
ਅੱਧਾ ਘੰਟਾ ਹੋ ਗਿਆ ਇੱਥੇ।
ਰਾਏਕੋਟ ਦੇ ਵਿੱਚ ਟ੍ਰੈਫਿਕ ਵੀ ਬੜਾ ਯਾਰ ਹੈ। ਲੈ
ਬਹੁਤ
ਉਹ ਕਿਸੇ ਨੇ ਬਰੋ ਕੋਡ ਪੀਤੀ ਆ।
ਡੀਲਰ ਪਤਾ ਕਰੋ ਇਹਦਾ, ਡੀਲਰ ਡੀਲਰ ਪਤਾ ਕਰਨਾ ਬੰਦ ਪ੍ਰਧਾਨ।
ਡੀਲਰ ਪਤਾ ਕਰੇ ਨਾ।
ਆ ਇਹਦਾ ਡੀਲਰ ਪਤਾ ਕਰਦੇ ਆ।
ਅੱਜ ਤਾਂ ਅੱਜ ਤਾਂ ਅੱਜ ਤਾਂ ਤੇਜ਼ ਹੈਗਾ ਸੱਚੀ ਮਾਲ। ਇੰਨਾ ਮਨੂਸ ਜਵਾਕ ਰਵਾਤਾ।
ਉਹ ਨਹੀਂ ਰੋਇਆ ਨਹੀਂ, ਮਾਸੀ ਦਾ ਮੁੰਡਾ ਤਾਂ ਮਿਲਿਆ ਨਹੀਂ, ਮਾਸੀ ਦੇ ਮੁੰਡੇ ਦਾ ਜਵਾਕ ਵਰਗਾ।
ਉਹ ਚਲੋ ਮਾਸੀ ਦਾ ਮੁੰਡਾ ਤਾਂ ਨਹੀਂ ਮਿਲਿਆ ਤੇ ਮਾਸੀ ਦੇ ਮੁੰਡੇ ਦਾ ਮੁੰਡਾ ਮਿਲ ਲੋ।
ਲੈ ਚੰਗਾ, ਲੈ ਫੜ, ਚੰਗਾ, bye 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 bye.
ਚੰਗਾ, ਬਾਏ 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 ਬਾਏ। ਉਹ ਬਾਬਾ ਬਾਬਾ, ਚਲੋ ਠੀਕ ਹੈ।
ਕਨੈਕਟ ਹੀ ਨਹੀਂ ਹੋਇਆ। ਗੱਲ ਕੀ ਹੈ?
ਉਹ ਮਾਸੀ ਜੀ ਸਾਡੇ ਘਰੇ ਮਿਲੇ ਨਹੀਂ, ਅਸੀਂ ਹੁਣ ਚੱਲੇ ਆ ਸਕੂਲੇ ਸਪੈਸ਼ਲ ਉਹਨਾਂ ਨੂੰ ਮਿਲਣ ਲਈ। ਤੂੰ ਕਿਹਨੂੰ ਮਿਲਣ ਚੱਲਿਆ ਬਾਈ?
ਉਹ ਮੈਂ ਮਾਸੀ ਨੂੰ ਚੱਲਿਆ, ਮੈਂ ਤਾਂ ਭੂਆ ਨੂੰ ਚੱਲਿਆ। ਅੱਛਾ ਭਾਈ, ਮਾਲ ਤੇਜ਼ ਆ, ਕੋਈ ਨਹੀਂ, ਭੂਆ ਨੂੰ ਚੱਲਿਆ।
ਹਾਂ, ਮੈਂ ਆਪਦੀ ਮਾਸੀ ਨੂੰ ਮਿਲਣ, ਇਹ ਆਪਦੀ ਭੂਆ ਨੂੰ ਮਿਲਣ ਚੱਲਿਆ। ਸਾਡੇ ਮਾਸੜ ਜੀ ਵੀ ਨੇ ਉੱਥੇ, ਸਾਡੇ ਮਾਸੜ ਜੀ, ਸਾਡੇ ਮਾਸਟਰ ਸਾਹਿਬ। ਬਹੁਤ ਕੁੱਟ ਖਾਧੀ ਆ ਭਾਈ ਕਹਿੰਦੇ ਉਹਨਾਂ ਤੋਂ, ਹੈ ਛੋਟੇ ਹੁੰਦੇ ਬਹੁਤ ਕੁੱਟਦੇ ਹੁੰਦੇ ਸੀ, ਬੜਾ ਹੀ ਜ਼ਾਲਮ ਇਨਸਾਨ ਸੀ।
ਬਹੁਤ ਜ਼ਾਲਮ ਇਨਸਾਨ ਸੀ। ਬਲੌਗ ਦੇਖੋ ਤਾਂ ਉਹਨੂੰ ਪਤਾ ਲੱਗ ਜੂ।
ਤੁਹਾਨੂੰ ਲੱਗ ਜੂ ਪਤਾ, ਮੈਂ ਤੁਹਾਨੂੰ ਦਿਖਾਉਣਾ, ਮੇਰੇ ਮਾਸੜ ਜੀ ਦੇ ਦਰਸ਼ਨ ਕਰਾਉਣਾ ਤੁਹਾਨੂੰ ਮੈਂ।
ਤੇ ਇੱਥੋਂ ਲੈ ਕੇ ਸਾਰਾ ਮੇਰੇ ਫੁੱਫੜ ਜੀ ਦਾ ਸਕੂਲ ਹੈ। ਮੇਰੇ ਤਾਂ ਕਾਹਦਾ ਸਰਕਾਰੀ ਹੈ, ਉੱਥੇ ਮਾਸਟਰ ਲੱਗੇ ਹੋਏ ਨੇ। ਆ ਦੇਖੋ, ਆ ਉਹਨਾਂ ਦਾ ਗੇਟ ਸਕੂਲ ਦਾ। ਤੇ ਚਲੋ ਆਪਾਂ ਤੁਹਾਨੂੰ ਫੁੱਫੜੀ ਤੇ ਭੂਆ ਜੀ ਨੂੰ ਮਿਲਾਉਂਦੇ ਆ, ਆ ਜਾਓ।
ਚਲੋ ਉਤਰੋ ਵੀ ਮੁੰਡਿਓ, ਖੜ ਜਾਓ, ਸਾਈਡ ਤੇ ਲਾ ਦਈਏ ਗੱਡੀ।
ਹੋਰ ਕੌਣ?
ਲਓ ਜੀ,
ਇਹ ਆਪਾਂ ਨਵਾਂ ਸਕੂਲ ਖੋਲ ਲਿਆ, ਸਰਕਾਰ ਵੱਲੋਂ ਮਾਨਤਾ ਪ੍ਰਾਪਤ।
ਆਹ ਸਕੂਲ ਦੇ ਵਿੱਚ ਨਾ ਮੇਰੀਆਂ ਤੇ ਕਮਲ ਦੀਆਂ ਬਹੁਤ ਯਾਦਾਂ ਨੇ। ਆਹ ਕਮਰਿਆਂ ਦੀਆਂ ਖਿੜਕੀਆਂ, ਕਮਲ ਸ਼ਾਇਦ ਬਲੌਗ ਦੇਖ ਕੇ ਤਾਂ ਪਤਾ ਲੱਗ ਜੂ ਉਹਨੂੰ, ਬਹੁਤ ਯਾਦਾਂ ਨੇ। ਇੱਥੇ ਉਹ ਪਤੰਦਰ ਨੇ ਛੋਟੇ ਹੁੰਦੇ ਨੇ ਮੇਰੇ ਸੁੱਕੀ ਰੋਟੀ ਮਾਰੀ ਸੀ ਅੱਖ 'ਚ। ਲਓ ਜੀ, ਸਾਡੀ ਮਾਤਾ ਨੂੰ ਮਿਲ ਲਏ ਅਸੀਂ।
ਲੈ ਤੇਰਾ ਝਾੜੂ ਦਾ ਵੀ ਲੈ ਲਈ
ਸਤਿ ਸ੍ਰੀ ਅਕਾਲ, ਧੰਨ ਧੰਨ ਸਤਿਗੁਰੂ ਤੇਰੇ ਆਸਰਾ।
ਸਤਿ ਸ੍ਰੀ ਅਕਾਲ।
ਕਮਲੇ। ਸਟਾਰਟ। ਹਾਂ, 911 911।
ਵੀਡੀਓ ਵੀ ਬਣਾ ਦੇ ਇੱਕ ਰੀਲ।
ਲੈ ਵੀ ਮਿੱਤਰੋ, ਆਪਣੇ ਬੰਦੇ ਨੇ ਕਰ ਲਿਆ ਆਮ ਆਦਮੀ ਪਾਰਟੀ ਜੁਆਇਨ। ਦੇਖੋ ਫੇਰ ਤਾਂ ਝਾੜੂ ਸਾਰੇ ਪਾਸੇ। ਲੈ ਵੀ ਮਿੱਤਰੋ, ਅੱਜ ਹੋ ਗਈ ਆਪਣੇ ਨਾਲ ਕਲੋਲ। ਮਾਛੀ ਦੇ ਮੁੰਡੇ ਨੂੰ ਮਿਲਣ ਗਏ ਸੀ, ਉਹ ਤਾਂ ਮਿਲੇ ਹੀ ਨਹੀਂ। ਉਹ ਚਲੋ ਕੋਈ ਗੱਲ ਨਹੀਂ, ਦਿਲ ਨਾ ਛਿੱਟਿਓ, ਆਪਾਂ ਅਗਲੇ ਬਲੌਗ 'ਚ ਦਿਖਾਵਾਂਗੇ ਉਹਨੂੰ ਤੁਹਾਨੂੰ। ਤੇ ਹੁਣ ਆਪਾਂ ਚੱਲੇ ਆਂ ਵਾਪਸ ਆਪਣੇ ਸ਼ਹਿਰ ਬਰਨਾਲਾ। Bye bye.
ਉਹ ਸਿਆਣਿਆਂ ਨੇ ਸੱਚ ਹੀ ਕਿਹਾ ਵੀ ਜਦੋਂ ਕਿਤੇ ਜਾਣਾ ਹੋਵੇ ਨਾ ਰਿਸ਼ਤੇਦਾਰੀ 'ਚ ਤਾਂ ਪਹਿਲਾਂ ਫੋਨ ਕਰਕੇ ਜਾਈਦਾ ਹੁੰਦਾ, ਵੀ ਮੂਹਰੋਂ ਬੰਦਾ ਐ ਨਹੀਂ ਪਤਾ ਮਿਲਦਾ ਜਾਂ ਨਾ ਮਿਲਦਾ। ਉਹੀ ਗੱਲ ਅੱਜ ਸਾਡੇ ਨਾਲ ਹੋਈ ਆ।
ਆਪਣੇ ਸ਼ਹਿਰ ਬਰਨਾਲਾ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ, ਫੁਹਾਰਾ ਚੌਂਕ ਦੇ ਵਿੱਚ।
ਫੁਹਾਰਾ ਚੌਂਕ ਦਿਖਾ, ਫੇਮਸ ਫੁਹਾਰਾ ਚੌਂਕ ਆਪਣਾ।
ਆ ਦੇਖ, ਇੱਥੇ ਫਵਾਰਾ ਚੱਲਦਾ ਸੀਗਾ ਕਿਸੇ ਟਾਈਮ। ਆ ਉਹਨਾਂ ਨੂੰ ਕਿਆ ਹੋਇਆ ਹੈਗਾ?
ਤੇ ਮੁੰਡੇ ਕਹਿੰਦੇ ਵੀ ਕੁਝ ਖਾ ਪੀ ਲਈਏ, ਤੇ ਆਪਾਂ ਮਾਰਕੀਟ ਦੇ ਵਿੱਚ ਆ ਚੁੱਕੇ ਹਾਂ।
ਖਾਣਾ ਪੀਣਾ ਬਣਾ, ਕਬਾਬ ਖਾਣ ਦੀ ਦਿਲ ਹੈਗਾ ਮੁੰਡਿਆਂ ਦਾ, ਕਹਿੰਦੇ ਕਬਾਬ ਖਾਣੇ ਆ। ਇੱਥੇ ਆਪਣੇ ਬਰਨਾਲੇ ਦੇ ਵਿੱਚ ਬਾਬੇ ਆ ਸਭ ਤੋਂ ਵਧੀਆ ਬਣਾਉਂਦੇ ਨੇ ਬੰਦੇ, ਮਿੱਠੂ ਕੇ ਰਿਸ਼ਤੇਦਾਰ, ਆਪਣੇ ਮਿੱਠੂ ਕੇ ਰਿਸ਼ਤੇਦਾਰ ਨੇ ਇਹ।
ਹਾਂ
ਹੈਂ,
ਆਹ, ਨਾ ਬੋਲਦੇ ਮੁੰਡੇ ਮੜਾ ਜਾ
ਹਾਂ,
ਨਾ ਬੋਲਦੇ ਮਿੱਠੂ
ਮਿੱਠੂ ਕੇ ਰਿਸ਼ਤੇਦਾਰ। ਇਹ ਮੈਂ ਤੁਹਾਨੂੰ ਦਿਖਾਉਣਾ ਹੀ ਮਿੱਠੂ ਕੇ ਲੋਕੇਸ਼ਨ।
ਆ ਭੜਕੇ ਜੇ ਹੋਣਗੇ ਨਾ।
ਹਾਂ
ਆ ਦੇਖੋ, ਫਰੈਂਡਸ ਚਿਕਨ ਪੁਆਇੰਟ।
ਹਾਂ, ਮਿੱਠੂ ਕੇ
ਆਹਾ।
ਜਦੋਂ ਵੀ ਬਰਨਾਲਾ ਫੁਹਾਰਾ ਦੇ ਇੱਥੇ ਵਿਜ਼ਿਟ ਕਰਿਓ।
ਰਿਸ਼ਤੇਦਾਰ, ਵਿਜ਼ਿਟ ਕਰਿਓ। ਧੰਨਵਾਦ ਸਾਰਿਆਂ ਦਾ ਬਲੌਗ ਦੇਖਣ ਲਈ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਐਦਾਂ ਦੇ ਬਲੌਗ ਦੇਖਣ ਲਈ। ਫੈਮਿਲੀ ਬਲੌਗ ਹੁੰਦੇ ਨੇ ਆਪਣੇ, ਠੀਕ ਹੈ ਜੀ। ਲਾਈਕ, ਕਮੈਂਟ, ਸ਼ੇਅਰ ਜਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।